ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Brar Dairy farm Jaimal Wala Moga ਤੇ। ਅੱਜ ਦੀ ਵੀਡੀਓ ਪਿੰਡ ਜੈਮਨ ਵਾਲਾ, ਜ਼ਿਲ੍ਹਾ Moga ਤੋਂ ਲੈ ਕੇ ਆਏ ਹਾਂ, ਆਪਣੇ ਆਪ ਦੇ ਘਰ ਦੀ ਵੀਡੀਓ। ਪਹਿਲਣ ਵੱਛੀ ਦੋ ਦੰਦ ਦੀ ਵੀਡੀਓ ਲੈ ਕੇ ਆਏ ਆ। ਦੇਖ ਸਕਦੇ ਹੋ ਤੁਸੀਂ, ਅਜੇ ਇੱਕ ਦੋ ਦਿਨ ਕੱਢਦੀ ਆ ਵੱਛੀ। ਅਡਰ ਕੁਆਲਿਟੀ ਬਹੁਤ ਹੀ ਜ਼ਿਆਦਾ ਪਿਆਰੀ ਵੱਛੀ ਦੀ। ਤੇ ਹਜੇ ਵੱਛੀ ਦੇ 3-4 ਦਿਨ ਪਏ ਆ। ਜਿਹੜੇ ਸੀਮਨ ਦੀ ਆਪ ਆ ਵੱਛੀ, ਤੇ ਉਹ ਸੀਮਨ ਦਾ ਵੀ ਡਾਟਾ ਹੈਗਾ, ਤੇ ਜਿਹੜਾ ਇਹਦੇ ਲੱਗਾ ਜੀ ਉਹਦਾ ਵੀ ਹੈਗਾ। ਤੇ ਚਾਰੂ ਚੂਰੂ ਫੁੱਲ ਆ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਆ, ਬਹੁਤ ਹੀ ਜ਼ਿਆਦਾ ਪਿਆਰੀ ਆ ਵੱਛੀ ਦੀ। ਤੇ ਅਗਾੜੀ ਵੀ ਦੇਖ ਸਕਦੇ ਆ ਤੁਸੀਂ, ਤੇ ਵੇਨਸ ਵੂਨਸ ਵੱਛੀ ਬਹੁਤ ਕੱਢੂਗੀ। ਬਾਕੀ ਅਜੇ 4-5 ਦਿਨ ਤਾਂ ਵੱਛੀ ਆਰਾਮਦਾਰੀ ਨਾਲ ਕੱਢਦੀ ਆ। ਇੱਧਰਲੇ ਪਾਸੋਂ ਵੀ ਤੁਸੀਂ ਦੇਖ ਸਕਦੇ ਹੋ ਅਡਰ ਦੀ ਤਿਆਰੀ, ਬਹੁਤ ਹੀ ਜ਼ਿਆਦਾ ਪਿਆਰੀ ਵੱਛੀ ਆ। ਪਹਿਲਾ ਸੂਆ, ਦੋ ਵਾਲੇ ਦੰਦ ਬਈ ਚੱਕਦੀ ਆ ਹਜੇ। ਬਾਕੀ ਜਿਸ ਵੀ ਵੀਰ ਭੈਣ ਭਰਾ ਦੇ ਪਸੰਦ ਹੋਵੇ, ਆਪਣੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈਗਾ 8437744363, 8437744363। ਬਾਕੀ ਜਿਸ ਵੀ ਵੀਰ ਭੈਣ ਭਰਾ ਨੇ ਆਪਣੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲੈਣ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ। ਹਾਂਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।